ਭਾਗ ਚੌਂਤੀਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਜੀਤੋ ਨੂੰ ਲੋਕ ਵੇਖ ਕੇ ਆਖਦੇ ਨੇ ਕਿ ਇਸ ਨੇ ਮੁੰਡਾ ਕਦੋਂ ਵਿਆਹ ਲਿਆ। ਰਾਣੋ ਬੇਬੇ ਦੀ ਗੱਲ ਸੁਣ ਕੇ ਪਾਲੇ ਵੱਲ ਵੇਖਦੀ ਹੋਈ ਘਰ ਨੂੰ ਚੱਲ ਪਈ। ਪਿੰਡ ਦੀ ਫਿਰਨੀ ਬੈਠੇ ਲੋਕ ਰਾਣੋ ਤੇ ਜੀਤੋ ਵੱਲ ਵੇਖ ਰਹੇ ਸੀ ਤੇ ਆਪਸ 'ਚ ਗੱਲੀਂ ਲੱਗੇ ਸੀ ਕਿ ਜੀਤੋ ਨੇ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ, ਮੁੰਡਾ ਮੁੰਡਾ ਹੀ ਵਿਆਹ ਲਿਆ, ਨਾ ਕੋਈ ਰਿਸ਼ਤੇਦਾਰ ਬੁਲਾਇਆ ਤੇ ਨਾ ਕੋਈ ਪਿੰਡ ਦਾ ਸਕਾ ਸ਼ਰੀਕਾ। ਲੈ ਬਾਈ, ਜਦੋਂ ਜੀਤੋ ਦੇ ਘਰ ਦੁੱਖਾਂ ਦਾ ਅੰਧੇਰਾ ਪਸਰਿਆ ਪਿਆ ਸੀ ਤਾਂ ਪਿੰਡ ਦੇ ਕਿਸੇ ਪਤਵੰਤੇ ਨੇ ਉਹਨਾਂ ਦੀ ਸਾਰ ਨਹੀਂ ਲਈ। ਨਾਲੇ ਉਸਦੇ ਮੁੰਡੇ ਨੂੰ ਤਾਂ ਸਾਰਾ ਪਿੰਡ ਸਿਰੇ ਦਾ ਚੋਰ ਤੇ ਨਸ਼ੇੜੀ ਸਮਝਦਾ ਸੀ। ਨਾਲੇ ਜਿਸ ਦਿਨ ਪਾਲਾ ਆਇਆ ਸੀ, ਉਸ ਦਿਨ ਤਾਂ ਲੋਕਾਂ ਨੇ ਸਾਝਰੇ ਹੀ ਬੂਹੇ ਭੇੜ ਲਏ ਸੀ ਕਿ ਕਿਧਰੇ ਪਾਲਾ ਘਰ ਵੜ ਕੁਝ ਚੋਰੀ ਹੀ ਨਾ ਕਰ ਲਵੇ। ਸੱਥ ਵਿੱਚੋਂ ਕੋਈ ਬੋਲਿਆ। ਘਰ ਜਾਂਦਿਆਂ ਨੂੰ ਬੀਰੋ ਨੇ ਗਰਮ ਪਾਣੀ ਕਰ ਰੱਖਿਆ ਸੀ ਤੇ ਚੁੱਲ੍ਹੇ ਚਾਹ ਰੱਖੀ ਸੀ। "ਲੈ ਆ ਗਈ ਧੀ ਰਾਣੋ, ਆਈ ਖੇਤਾਂ ਵਿੱਚ ਫੇਰਾ, ਹੁਣ ਤਾਂ ਆਪਣੇ ਫ਼ਸਲ ਚੋਖੀ ਹੋ ਜਾਵੇਗੀ ਜੋ ਤੂੰ ਫੇਰਾ ਪਾ ਆਈ ਏਂ। ਲੈ ਪੁੱਤ ਨਹਾ ਆ ਛੇਤੀ-ਛੇਤੀ, ਥੱਕ ਗਈ ਹੋਵੇਂਗੀ, ਫਿਰ ਆਰਾਮ ਕਰ ਲਵੀਂ।" ਬੀਰੋ ਨੇ ਰਾਣੋ ਨੂੰ ਕਿਹਾ। ਰਾਣੋ ਹੱਸਦੀ ਹੋਈ ਨਹਾਉਣ ਚਲੀ ਗਈ ਤੇ ਜੀਤੋ ਹੁਣ ਬੀਰੋ ਕੋਲ ਚੁੱਲ੍ਹੇ ਲਾਗੇ ਆਣ ਬੈਠ ਗਈ। "ਕੁੜੇ ਬੀਰੋ, ਦੱਸ ਆਪਾਂ ਕੀ ਕੋਈ ਗੁਨਾਹ ਕਰ ਲਿਆ ਜੇ ਆਪਾਂ ਪਾਲੇ ਦਾ ਵਿਆਹ ਕਰ ਲਿਆ ਜਾਂ ਪਾਲੇ ਘਰ ਵਾਪਸ ਆ ਕੇ ਕੋਈ ਕਾਰਾ ਕਰ ਛੱਡਿਆ ਕਿ ਪਿੰਡ ਦੇ ਲੋਕ ਸਾਡੇ ਵੱਲ ਕਿਸੇ ਅਜਨਬੀਆਂ ਵਾਂਗ ਕਿਉਂ ਵੇਖਦੇ ਨੇ? ਮੈਨੂੰ ਤਾਂ ਝੋਰਾ ਜਿਹਾ ਲੱਗਾ ਪਿਆ ਹੈ ਕਿ ਜਿਵੇਂ ਜੀਤੋ ਦੇ ਬਾਪੂ ਪਾਲੇ ਦੇ ਬਾਪੂ ਦੇ ਹੁੰਦਿਆਂ ਆਪਣੇ ਘਰ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਸੀ, ਕੀ ਦੁਬਾਰੇ ਫਿਰ ਤੋਂ ਓਦਾਂ ਓਦਾਂ ਨਹੀਂ ਹੋ ਸਕਦਾ?" ਜੀਤੋ ਬੀਰੋ ਨੂੰ ਆਖਣ ਲੱਗੀ। "ਲੈ ਦੱਸ, ਲੋਕ ਤਾਂ ਏਦਾਂ ਤਾਂ ਵੇਖਦੇ ਨੇ ਕਿ ਉਹਨਾਂ ਨੂੰ ਪਾਲੇ ਦੇ ਆਉਣ 'ਤੇ ਕਿਸੇ ਸੂਹ ਨਹੀਂ ਦਿੱਤੀ ਤੇ ਵਿੱਚ ਕਿਸੇ ਦੀ ਖਾਤਰਦਾਰੀ ਨਹੀਂ ਕੀਤੀ, ਨਾਲੇ ਪਾਲਾ ਨਾਲੇ ਪਲਾਂ ਵਿੱਚ ਹੀ ਪਾਲੇ ਦਾ ਵਿਆਹ ਕਰ ਦਿੱਤਾ ਤੇ ਵਿਆਹ ਵਿੱਚ ਵੀ ਆਪਾਂ ਨੇ ਕਿਸੇ ਨੂੰ ਨਹੀਂ ਪਲੋਸਿਆ। ਲੋਕਾਂ ਨੂੰ ਤਾਂ ਅਸੀਂ ਚੰਗੇ ਲੱਗਦੇ ਜੇ ਪੰਦਰਾਂ ਦਿਨ ਪਹਿਲਾਂ ਹੀ ਦੱਸਦੇ ਕਿ ਭਾਈ ਸਾਡੇ ਪਾਲੇ ਦਾ ਕਾਰਜ ਹੈ ਤੇ ਹੁਣ ਸਾਰੇ ਘਰ ਹੁਣ ਸਾਡੇ ਘਰ ਹੀ ਡੇਰੇ ਲਾ ਲਵੋ, ਕਿਸੇ ਨੇ ਘਰ ਚੁੱਲ੍ਹੇ ਅੱਗ ਨਹੀਂ ਬਾਲਣੀ, ਫਿਰ ਤਾਂ ਪਾਲੇ ਦੀ ਸਾਰੇ ਆਓ-ਭਗਤ ਕਰਦੇ। ਤੂੰ ਦੇਖਦੀ ਜਾਵੀਂ, ਜੇ ਕਿਧਰੇ ਆਪਣੇ ਖੇਤਾਂ ਵਿੱਚ ਹਾੜ੍ਹੀ-ਸਾਉਣੀ ਚੰਗੀ ਹੋ ਗਈ ਤਾਂ ਆਹੀ ਲੋਕ ਪਾਲੇ ਤੋਂ ਸਲਾਹਾਂ ਮੰਗਣ ਆਇਆ ਕਰਨਗੇ।
ਤੂੰ ਐਵੇਂ ਮਨ ਹੌਲਾ ਨਾ ਕਰਿਆ ਕਰ। ਲੈ ਹੁਣ ਤੂੰ ਵੀ ਨਹਾ।" ਰਾਣੋ ਵੀ ਨਹਾ ਆਈ। ਬੀਰੋ ਨੇ ਜੀਤੋ ਨੂੰ ਕਿਹਾ, "ਲੈ ਪੁੱਤ ਰਾਣੋ, ਤੂੰ ਬੈਠ ਹੁਣ ਚੁੱਲ੍ਹੇ ਲਾਗੇ, ਥੋੜ੍ਹਾ ਸੇਕ ਲੈ, ਨਹਾ ਕੇ ਹਵਾ ਨਾ ਲਵਾ ਲਵੀਂ, ਕਿਧਰੇ ਬਿਮਾਰ ਹੋ ਜਾਵੇਂ।" ਜੀਤੋ ਖੜ੍ਹੀ ਹੁੰਦੀ ਬੋਲੀ। ਜੀਤੋ ਖੜ੍ਹੀ ਹੋ ਕੇ ਨਹਾਉਣ ਚਲੀ ਗਈ। "ਬੇਬੇ, ਜਦੋਂ ਅਸੀਂ ਖੇਤਾਂ ਨੂੰ ਜਾ ਰਹੇ ਸੀ ਤਾਂ ਸਾਡੇ ਵੱਲ ਲੋਕ ਐਵੇਂ ਕਿਉਂ ਵੇਖਦੇ ਸੀ ਜਿਵੇਂ ਅਸੀਂ ਕੋਈ ਗੁਨਾਹ ਕਰ ਕੇ ਭੱਜੇ ਹੁੰਦੇ ਹਾਂ ਤੇ ਪਿੰਡ ਦੀਆਂ ਸਿਆਣੀਆਂ ਤਾਂ ਏਦਾਂ ਵੇਖਦੀਆਂ ਸੀ ਜਿਵੇਂ ਮੈਨੂੰ ਚੋਰੀ ਕਰ ਕੇ ਲਿਆਂਦਾ ਗਿਆ ਹੋਵੇ।" ਰਾਣੋ ਬੀਰੋ ਨੂੰ ਦੱਸਣ ਲੱਗੀ। "ਕੋਈ ਨਾ ਪੁੱਤ, ਦੇਖਣ ਦੇ ਜਿਹੜਾ ਜਿਵੇਂ ਵੇਖਦਾ ਏ, ਆਪਾਂ ਕਿਹੜਾ ਕਿਸੇ ਦਾ ਕੁਝ ਚੁੱਕਿਆ ਏ। ਜੇ ਕੋਈ ਕੁਝ ਬੋਲੂ ਤਾਂ ਮੈਂ ਆਪੇ ਵੇਖ ਲਵਾਂਗੀ। ਪਿੰਡ ਦੀਆਂ ਸਿਆਣੀਆਂ ਤਾਂ ਤੇਰੇ ਵੱਲ ਵੇਖਦੀਆਂ ਹੋਣਗੀਆਂ ਕਿ ਪਾਲਾ ਪਰੀਆਂ ਵਰਗੀ ਬਹੂ ਕਿੱਥੋਂ ਲੈ ਕੇ ਆਇਆ ਹੈ।" ਬੀਰੋ ਨੇ ਜਵਾਬ ਦਿੱਤਾ। ਇੰਨੇ ਨੂੰ ਘਰ ਦਾ ਬਾਹਰਲਾ ਬੂਹਾ ਖੜਕ ਗਿਆ ਤੇ ਬਲਦਾਂ ਨੇ ਰਿੰਗਣਾ ਸ਼ੁਰੂ ਕਰ ਦਿੱਤਾ। "ਲੈ ਬੇਬੇ ਆ, ਇਹਨਾਂ ਨੂੰ ਪਾਣੀ ਪਿਲਾ ਦੇਵਾਂ ਤੇ ਭਿੱਜੇ ਛੋਲੇ ਬਾਹਰ ਰੱਖ ਦੇਵੋ, ਪਾਣੀ ਪਿਲਾ ਕੇ ਇਹਨਾਂ ਦੇ ਪੱਠਿਆਂ ਵਿੱਚ ਰਲਾ ਦੇਵਾਂ, ਵਿਚਾਰੇ ਸਵੇਰ ਦੇ ਹਲ ਵਾਹ ਕੇ ਆਏ ਨੇ।" ਪਾਲੇ ਨੇ ਘਰ ਵੜਦਿਆਂ ਆਵਾਜ਼ ਦਿੱਤੀ। ਰਾਣੋ ਪਾਲੇ ਦੀ ਆਵਾਜ਼ ਸੁਣ ਬਾਹਰ ਬੂਹੇ ਕੋਲ ਖੜ੍ਹੇ ਲਾਗੇ ਬਲਦਾਂ ਕੋਲ ਖੜ੍ਹ ਗਈ ਤੇ ਦੇਖਣ ਲੱਗੀ। ਪਾਲੇ ਦੇ ਹੱਥ ਮਿੱਟੀ ਨਾਲ ਲਿੱਬੜੇ ਪਏ ਸੀ ਤੇ ਪੈਰੀਂ ਮਿੱਟੀ ਮੱਧ-ਮੱਧ, ਪੈਰ ਵੀ ਮਿੱਟੀ ਰੰਗੇ ਤੇ ਪਾਲੇ ਦੇ ਪਾਇਆ ਕੁੜਤਾ ਵੀ ਪਸੀਨੇ ਤੇ ਮਿੱਟੀ ਨਾਲ ਮਿੱਟੀ ਹੋਇਆ ਪਿਆ ਸੀ ਤੇ ਇੰਨੇ ਨੂੰ ਜੀਤੋ ਨਹਾ ਕੇ ਬਾਹਰ ਆ ਗਈ। "ਪੁੱਤ ਆ, ਮੈਂ ਪਾ ਆਉਂਨੀ ਆਂ ਬਲਦਾਂ ਨੂੰ ਪੱਠੇ, ਤੂੰ ਥੱਕ ਗਿਆ ਹੋਵੇਂਗਾ, ਸਵੇਰ ਦਾ ਮਿੱਟੀ ਨਾਲ ਮਿੱਟੀ ਹੋਇਆ ਪਿਆ ਏਂ। ਜਾ ਗਰਮ ਪਾਣੀ ਹੋਇਆ ਪਿਆ ਹੈ, ਤੂੰ ਨਹਾ ਕੇ ਆਰਾਮ ਕਰ। ਨਾਲੇ ਅੱਗੇ ਵੀ ਇਹਨਾਂ ਦਾ ਕੱਖ-ਕੰਡਾ ਅਸੀਂ ਦੋਵੇਂ ਹੀ ਕਰਦੀਆਂ ਸੀ, ਹੁਣ ਸਾਰਾ ਕੁਝ ਤੈਨੂੰ ਥੋੜ੍ਹਾ ਬੰਨ੍ਹ ਕੇ ਦੇਣਾ।" ਬੀਰੋ ਪਾਣੀ ਦੀ ਬਾਲਟੀ ਲੈ ਕੇ ਆ ਗਈ। ਗਰਮ ਪਾਣੀ ਦੀ ਬਾਲਟੀ ਰੱਖ ਬੀਰੋ ਨੇ ਬਲਦਾਂ ਦੀਆਂ ਲਾਸ਼ਾਂ ਫੜ ਲਈਆਂ ਤੇ ਬਰਾਂਡੇ ਵੱਲ ਨੂੰ ਲੈ ਗਈ ਤੇ ਬਲਦਾਂ ਨਾਲ ਬੋਲਦੀ ਹੋਈ ਨੇ ਪੱਠੇ ਪਾ ਦਿੱਤੇ। ਪਾਲਾ ਵੀ ਬਾਲਟੀ ਚੁੱਕ ਨਹਾਉਣ ਚਲਾ ਗਿਆ। ਰਾਣੋ ਤੇ ਜੀਤੋ ਦੋਵੇਂ ਚੁੱਲ੍ਹੇ ਵੱਲ ਚਲੀਆਂ ਗਈਆਂ ਤੇ ਰੋਟੀ-ਪਾਣੀ ਦਾ ਕਰਨਾ ਸ਼ੁਰੂ ਕਰ ਦਿੱਤਾ। ਰਾਣੋ ਆਟਾ ਗੁੰਨ੍ਹਣ ਲੱਗ ਪਈ ਤੇ ਜੀਤੋ ਨੇ ਚੁੱਲ੍ਹੇ ਦਾਲ ਰੱਖ ਦਿੱਤੀ। ਬੀਰੋ ਵੀ ਬਲਦਾਂ ਨੂੰ ਦਾਣਾ-ਫੱਕਾ ਰਲਾ ਕੇ ਚੁੱਲ੍ਹੇ ਲਾਗੇ ਆਣ ਬੈਠੀ। ਇੰਨੇ ਨੂੰ ਪਾਲਾ ਵੀ ਨਹਾ ਕੇ ਬਾਹਰ ਆ ਗਿਆ ਤੇ ਆਣ ਚੁੱਲ੍ਹੇ ਲਾਗੇ ਬੈਠ ਗਿਆ। "ਬੇਬੇ, ਮੈਂ ਸੋਚਦਾ ਸੀ ਕਿ ਹੁਣ ਆਪਾਂ ਚੰਗੀ ਜਿਹੀ ਦੁੱਧ ਲਈ ਵਧੀਆ ਲੇਵੇ ਵਾਲੀ ਮੱਝ ਲੈ ਆਉਂਦੇ ਹਾਂ, ਐਵੇਂ ਮੁੱਲ ਦਾ ਦੁੱਧ ਰਾਸ ਜਿਹਾ ਨਹੀਂ ਆਉਂਦਾ। ਹੁਣ ਤੇ ਸੁੱਖ ਨਾਲ।
ਖੇਤ ਵਿੱਚ ਕੱਖ-ਕੰਡਾ ਵੀ ਬੀਜ ਆਇਆ ਹਾਂ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਹੱਥ ਜੋੜ ਕੇ ਬੇਨਤੀ ਆ। ਉਸ ਦੇ ਲਈ thank you.